ਪੰਜਾਬ ਪੁਲਿਸ ਤੇ ਥਾਣਾ ਖੇਮਕਰਨ ਬੀਐਸਐਫ ਨੂੰ ਸਰਹੱਦੀ ਪਿੰਡ ਮਸਤਗੜ੍ਹ ਦੇ ਪੱਠਿਆਂ ਦੇ ਖੇਤਾਂ 'ਚੋਂ ਮਿਲਿਆ ਇੱਕ ਪਿਸਟਲ। ਤੁਸੀਂ ਵੀ ਸੁਣੋ ਪੰਜਾਬ ਪੁਲਿਸ ਦਾ ਇਸ ਤੇ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡੱਲ।
ਹਾਂਜੀ ਸਰ, ਕੀ ਰਿਕਵਰੀ ਕੀਤੀ ਗਈ ਜੀ ਪੰਜਾਬ ਪੁਲਿਸ ਤੇ ਬੀਐਸਐਫ ਵੱਲੋਂ ਅੱਜ?
ਰੋਜ਼ਾਨਾ ਦੀ ਤਰ੍ਹਾਂ ਅਸੀਂ ਸਰਚ ਅਭਿਆਨ ਚੱਲਦਾ ਸਾਡਾ ਬੀਐਸਐਫ ਨਾਲ ਮਿਲ ਕੇ ਸਰਹੱਦੀ ਇਲਾਕੇ ਦੇ ਵਿੱਚ। ਅੱਜ ਸਵੇਰੇ ਸਰਚ ਕਰ ਰਹੇ ਸੀ, ਉੱਥੋਂ ਪੈਲੀਆਂ ਦੇ ਵਿੱਚੋਂ ਇੱਕ ਸਾਨੂੰ ਪਿਸਟਲ ਮਿਲਿਆ ਮਸਤਗੜ੍ਹ ਪਿੰਡ ਦੇ ਲਾਗੋਂ। ਜਿਸ ਤਰ੍ਹਾਂ ਕੱਲ੍ਹ ਸਾਨੂੰ ਇੱਕ ਡਰੋਨ ਤੇ ਹਿਰਨ ਮਿਲੀ ਸੀ ਸਰਚ ਅਭਿਆਨ ਦੌਰਾਨ।
ਤੇ ਇਹਦਾ ਮਤਲਬ ਕੋਈ ਡਰੋਨ ਰਾਹੀਂ ਆਇਆ, ਕਿਸ ਤਰ੍ਹਾਂ ਆਇਆ?
ਇਹ ਬਿਲਕੁਲ ਡਰੋਨ ਰਾਹੀਂ ਜੀ, ਪਾਕਿਸਤਾਨ ਵਾਲੇ ਡਰੋਨ ਰਾਹੀਂ ਸੁੱਟ ਕੇ ਗਏ ਹੋਣਗੇ।
ਤੇ ਹੋਰ ਕੀ ਕਾਰਵਾਈ ਕੀਤੀ ਗਈ ਜੀ?
ਇਹ ਜੋ ਕਾਨੂੰਨ ਮੁਤਾਬਕ ਬਣਦਾ ਜੀ, ਇਹਦੇ ਪਰਚਾ ਦਿੱਤਾ ਗਿਆ ਜੀ ਇਹਦਾ।
ਤੇ ਕੋਈ ਕਿਸੇ ਤੇ ਸ਼ੱਕ?
ਅਜੇ ਕਿਸੇ ਤੇ ਕੋਈ ਸ਼ੱਕ ਨਹੀਂਗਾ, ਗਾਂਹ ਤਫਤੀਸ਼ ਦੌਰਾਨ ਕੋਈ ਪਤਾ ਲੱਗੂਗਾ ਤੇ ਉਹਨੂੰ ਨਾਮਜ਼ਦ ਕਰਾਂਗੇ ਵਿੱਚ।
Thank you.